ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਪਸ਼ੂ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਆ, ਜਿਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਦੋ ਵਹਿੜਾਂ ਸੂਈਆਂ ਸਵਾਈਆਂ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਦੋਨੇ ਵਹਿੜਾਂ ਤੇ ਦੋਨੇ ਸੂਈਆਂ ਸਵਾਈਆਂ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਨੇ ਆ। ਆਓ ਬਾਈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਆ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਆ ਜੀ?
ਆਪਣੇ ਕੋਲੇ ਦੋ ਨਗ ਆ ਗਏ ਜੀ, ਦੋਨੇ ਤਾਜ਼ੇ ਸੂਏ ਆ, ਮੰਨ ਕੇ ਚੱਲੋ ਤੜਕੇ ਸੁਬਾਹ ਸੂਏ ਹੈਗੇ 5 ਵਜੇ।
ਉਹ ਜਰਸੀ ਵੈੜ?
ਹਾਂ, ਉਹ 5 ਵਜੇ ਸੂਈ ਆ, 5:30 ਵਜੇ ਸੂਈ ਆ।
ਠੀਕ ਆ ਬਾਈ।
ਜੇਰਾਂ ਪੈ ਗਈਆਂ ਆ, ਬੱਠਲ ਭਰਿਆ ਪਿਆ।
ਲੈ ਬਾਈ ਜੀ, ਦੋਨਾਂ ਦੀਆਂ ਜੇਰਾਂ ਕੰਪਲੀਟ ਆ। ਜੇਰਾ ਬੱਠਲ ਦੇ ਵਿੱਚ ਦੋਨਾਂ ਦੇ ਕੋਈ ਰੱਖੀ ਬੈਠੇ ਬਾਈ ਜੀ ਹੋਣੀ, ਤੇ ਦੋਨੇ ਸੁਬਾਹ ਸੂਈਆਂ?
ਹਾਂ, ਸੁਬਾਹ ਸੂਈਆਂ ਗਈਆਂ, ਬਸ ਅੱਧਾ ਘੰਟੇ ਦਾ ਫਰਕ ਚ ਹੀ ਆ ਗਈ। ਇਹਨੇ ਵੱਛੀ ਦਿੱਤੀ ਆ, ਇਹਨੇ ਬਹੁਤ ਟੌਪ।
ਅੱਛਾ, ਹੈ ਵੱਛੀਆਂ ਦੋਨਾਂ ਮਗਰੀ। ਕਿਆ ਬਾਤ ਆ। ਆ ਵੱਛੀ ਵੇਖੋ ਬਾਈ ਜੀ, ਕਿੱਡੀ ਸੋਹਣੀ ਆ।
ਸੀਮਨ ਦੀ ਹੈਗੀ, ਪਰ ਆਪਾਂ ਕਹਿ ਕੇ ਨਹੀਂ ਦੇਣੀ, ਪਰ ਅਗਲੇ ਨੇ ਆਪ ਹੀ ਪਰਖ ਕਰ ਲੈਣੀ ਹੈ ਜਿਹੜੇ ਬੰਦੇ ਬਰੀਡ ਤੇ ਕੰਮ ਕਰਦੇ ਆ।
ਸਹੀ ਗੱਲ ਆ ਬਾਈ।
ਹਾਂ, ਉਹਨਾਂ ਨੂੰ ਆਪ ਹੀ ਪਤਾ ਲੱਗ ਜਾਣਾ ਵੀ ਵੱਛੀ ਕਿਹੜੇ ਸੀਮਨ ਦੀ ਹੈ, ਕਿੱਡੀ ਵੱਡੀ ਆ ਦੇਖੋ, ਤੇ ਕਿੰਨੀ ਨਿੱਗਰ ਆ ਗਈ।
ਸਹੀ ਗੱਲ ਆ।
ਦੇਖੋ।
ਵੱਛੀ ਬਹੁਤ ਚੰਗੀ ਆ ਬਾਈ ਜੀ।
ਕਿੱਡੀ ਲੰਮੀ ਵੇਲ ਆ ਗਈ ਦੇਖੋ।
ਕਿਉਂਕਿ ਆਪਦੇ ਕੋਲੋਂ ਬਾਈ ਜੀ ਤਾਂ ਨਹੀਂ ਕਹਿੰਦੇ, ਕਹਿੰਦਾ ਆਪਾਂ ਪੁੱਛਿਆ ਨਹੀਂ ਸੀਗਾ। ਤੇ ਵੱਛੀ ਫੁੱਲ ਬਰੀਡ ਦੀ ਆ, ਕਿਸੇ ਚੰਗੇ ਹੀ ਸੀਮਨ ਦੀ ਆ। ਜੇ ਨੇੜੋਂ ਤੇੜੋਂ ਲਈ ਹੋਈ ਹੋ ਸਕਦਾ ਬਾਈ ਜੀ ਹੁਣੀ
ਇਹ ਸਾਲ 'ਚ ਹੀ ਤਿਆਰ ਹੋ ਜਾਣੀ ਹੈਗੀ ਖਾ ਪੀ ਕੇ।
ਗੁਲਾਬੀ ਪਿੰਕ ਨੋਜ਼ ਦੀ ਆ ਬਾਈ ਜੀ। ਕੰਨ ਕੁੰਨ ਬੜਾ ਸੋਹਣਾ।
ਹਾਂ, ਪੂਰੇ ਬਰੀਡ ਵਾਲੀ
ਚਿੱਟੀ ਬਰੀਡ ਵਾਲੀ ਵੱਛੀ, ਕਿਆ ਬਾਤ ਹੈ ਹਾਂਜੀ।
ਬਰੀਡ ਵਾਲੀ ਹੈਗੀ। ਬੱਚੇ ਜਿਹਨੇ ਲੈਣੇ ਟੌਪ ਦੇ ਦਿਆ ਕਰੂਗੀ
ਵੱਛੀ। ਹਾਂਜੀ ਬਾਈ ਜੀ, ਬੱਚੇ ਚੰਗੇ ਸੂੰਦੀ ਆ, ਪੂਰੇ ਚੰਗੇ ਬੱਚੇ ਦਿੰਦੀ ਆ। ਬੱਚਿਆਂ ਦਾ ਰੰਗ ਆਪਾਂ ਨੂੰ ਦਿਸੀ ਜਾਂਦਾ, ਕਿੱਡੀ ਪਿਆਰੀ, ਕਿੱਡੀ ਸੁਨੱਖੀ ਤੇ ਸੋਹਣੀ ਬਾਈ ਜੀ ਵੱਛੀ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ ਬਾਈ ਜੀ। ਅੱਜ ਦੋ ਨਗ ਜਿਹੜਾ ਵੀਰ ਕੋਈ ਕਰਮਾਂ ਵਾਲਾ ਲੈ ਕੇ ਜਾਊਗਾ, ਉਹਦੇ ਘਰੇ ਜਾ ਵੜਨੇ ਆ ਤੇ ਇਹਦੀ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ। ਤਸੱਲੀ ਪਰਖ ਤੁਸੀਂ ਬਾਈ ਆਪ ਕਰਨੀ ਆ। ਸੋਹਣੀ ਸੁਨੱਖੀ ਵੈੜ, ਕਾਲੀ ਡੱਬੀ ਤੇ ਮਗਰ ਬਾਈ ਜੀ ਦੀ ਵੱਛੀ ਆ। ਚਾਰ ਥਣ।
ਚਵਾਈ ਵੀ ਇੱਕ ਨੰਬਰ ਆ ਜਮਾ, ਮੈਂ ਕਹਿੰਦਾ।
ਚਾਰ ਹੀ ਥਣ ਆ ਬਾਈ ਜੀ, ਪੂਰੇ ਗੈਪ 'ਚ ਲੱਗੇ ਆ, ਹੱਥੀਂ ਚਵਾਈ ਵਾਲੇ, ਕੱਲਾ ਕੱਲਾ ਥਣ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।
ਜਿਹੜਾ ਬੰਦਾ ਉਹ ਯਾਦ ਕਰੂਗਾ, ਕਿਉਂਕਿ ਮਗਰ ਨਾਲ ਹੀ ਇਹਦੇ ਟੌਪ ਦੀ ਵੱਛੀ ਤਿਆਰ ਹੋ ਜਾਣੀ ਤਾਂ ਵੀ ਲੈ ਕੇ ਜਾਣਾ ਪੈਣਾ ਹੀ ਸੀਗਾ।
ਤੋਰ ਚਾਲ ਕਰਮ ਬਾਈ ਜੀ, ਨਾਲ ਹੀ ਤਿਆਰ। ਸਹੀ ਗੱਲ ਹੈ ਜੀ।
ਪੈਸੇ ਵੀ ਉਨੇ ਹੀ ਭਰਨੇ ਪੈਣੇ ਸੀਗੇ। ਅੱਜ ਉਹ ਵੱਛੀ ਫਾਰਮ 'ਚ ਖੜਾ ਦਈਏ, 30,000 ਦੀ ਵਿਕੂਗੀ।
ਹੈਗੀ ਆ ਬਾਈ, ਹੈਗੀ ਆ ਬਾਈ ਜੀ, ਕੋਈ ਝੂਠ ਵਾਲੀ ਗੱਲ ਨਹੀਂ ਬਾਈ ਜੀ। ਵੱਛੀ ਕਰਮਾਂ ਵਾਲੀ ਬਹੁਤ ਜ਼ਿਆਦਾ ਚੰਗੀ ਆ। ਮਾਲਕ ਸੱਚੇ ਪਾਤਸ਼ਾਹ ਉਹਦੀਆਂ ਉਮਰਾਂ ਲੰਮੀਆਂ ਕਰੇ ਬਾਈ ਜੀ। ਤੇ ਦੁੱਧ ਤਾਂ ਆਖਰ ਆਪਾਂ ਨੂੰ ਵੱਛੇ ਨੂੰ ਵੀ ਪਿਆਉਣਾ ਹੀ ਪੈਂਦਾ, ਤੇ ਇਹਨੂੰ ਪਿਆਇਆ ਵਾ ਬੇਅਰਥਾ ਨਹੀਂ ਜਾਂਦਾ। ਅੱਜ ਤੋਂ ਹੀ ਜਿਹੜੇ ਵੀਰ ਨੇ ਸ਼ੌਂਕ ਨਾਲ ਸਾਂਭ ਲਈ ਤੇ ਬਾਈ ਜੀ ਸਾਲ ਦੇ ਵਿੱਚ ਵਿੱਚ ਵੱਛੀ
ਖੜੀ ਹੋ ਜਾਣੀ ਨਾਲ ਹੀ।
ਨਾਲ ਹੀ ਗਾਂ ਹੀ ਬਣ ਜਾਣੀ ਆ ਬਾਈ ਜੀ।
ਅੰਗਾਂ ਪੈਰਾਂ ਦੀ ਖੁੱਲੀ ਆ ਨਾ ਵੱਛੀ।
ਫੁੱਲ ਰੁਪਈਏ ਨਾਲ ਕਰਮ ਵਾਲੀ ਨੇ ਇਹਨੇ ਵਟਾ ਜਾਣੇ ਆ।
ਕੋਈ ਕੀਮਤ ਨਹੀਂ ਪੈਂਦੀ ਹਜੇ, ਵੱਛੀ ਕੱਚੀ ਬਹੁਤ।
ਲਓ ਬਾਈ ਜੀ, ਵੱਛੀ ਦੁਬਾਰਾ ਤੋਂ ਚੈੱਕ ਬਾਈ ਜੀ ਤੁਹਾਨੂੰ ਫੇਰ ਕਰਾ ਦਿੰਦੇ ਆ। ਪੂਰੀ ਚੰਗੀ ਵੱਛੀ, ਫੁੱਲ ਬਰੀਡ ਵਾਲੀ ਵੀਰ ਜੀ। ਤੇ ਸੀਮਨ ਵਾਲੇ ਨਹੀਂ ਬਾਈ ਜੀ ਉਹਨਾਂ ਨੂੰ। ਹਾਂਜੀ।
ਸੀਮਨ ਕਹਿਣ ਨੂੰ ਆਪਾਂ ਜਿਹੜਾ ਉਹ ਮਰਜ਼ੀ ਕਹੇ।
ਕਹਿਣ ਨੂੰ ਆ ਜਿਹੜਾ ਕਹਿੰਦਾ ਮੰਨ ਜੂ ਵਾਲਾ, ਪਰ ਨਹੀਂ ਕੋਲੋਂ ਕਹਿਣਾ ਚਾਹੀਦਾ, ਗੱਲ ਤੁਹਾਡੀ ਜਾਇਜ਼ ਆ।
ਕਹਿਣ ਦਾ ਜੀ, ਕਹਿਣ ਦਾ ਕੋਈ।
ਤੇ ਬਾਈ ਜੀ, ਹੁਣ ਕਿੰਨਾ ਕੁ ਬੋਲਾ ਬੂਲਾ ਕੱਢਿਆ ਇਹਦਾ ਫਿਰ?
ਬੋਲਾ ਇਹਦਾ 3-4 ਕਿਲੋ ਕੱਢਿਆ ਸੀਗਾ, ਕਿਉਂਕਿ ਇਹਨੂੰ ਆਪ ਨੂੰ ਪਿਆ ਸੀਗਾ, ਜੇਰ ਜੂਰ ਪੈ ਗਈ, ਬਾਕੀ ਬੱਚੇ ਨੂੰ ਪਿਆ ਸੀਗਾ।
ਠੀਕ ਹੈ ਜੀ। ਤੇ ਕਿੰਨਾ ਪਾ ਦੂਗੀ ਅੰਦਾਜ਼ਾ ਬਾਈ?
ਮੰਨ ਕੇ ਚੱਲੋ ਜੀ 23-24 ਕਿਲੋ ਨਾਰਮਲ ਹੀ ਪਾਊਗੀ।
ਠੀਕ ਹੈ ਬਾਈ। ਤੇ ਬਾਈ ਜੀ, ਫੋਨ ਕਰਦੇ ਆ। ਲਓ ਬਾਈ ਜੀ, ਬਾਈ ਜੀ ਹੁਣ ਤੋਂ ਆਪਾਂ ਬਾਈ ਜੀ ਜਾਇਜ਼ ਜੀ ਗੱਲਬਾਤ ਦੱਸ ਦਿਓ ਮੁੱਲ ਬਾਰੇ, ਕਿੰਨੇ ਦੇ ਦੋਗੇ?
ਬਾਈ ਜੀ, ਮੁੱਲ ਕਰਾਉਣਾ ਤਾਂ 85 ਕਰਾ ਲਓ, 80 ਕਰਾ ਲਓ।
ਹਾਂਜੀ।
ਐਵੇਂ ਕਸਾਈਆਂ 'ਚ ਜਿਹਨੇ ਵੜਨਾ ਹੈਗਾ।
ਹਾਂਜੀ।
ਤੇ ਨਹੀਂ, 75,000 ਰੁਪਏ ਦੀ ਜੈਸ ਤੇ ਨੋ ਹੀ ਆ।
ਠੀਕ ਹੈ, ਮਾਣ ਤਾਨ ਹੋ ਜੂ ਜੀ?
ਹਾਂ, ਮਾਣ ਤਾਨ ਕੋਈ ਕਰ ਦਾਂਗੇ ਆਪਦੀ ਖੁਸ਼ੀ ਨਾਲ।
ਠੀਕ ਆ ਬਾਈ ਜੀ। ਲਓ ਬਾਈ ਜੀ, 75,000 ਰੁਪਏ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ।
ਤੇ ਕਰਮ ਵਾਲੀ ਆਪ ਵੀ ਬਹੁਤ ਪਿਆਰੀ ਚੰਗੀ ਆ, ਵੱਛੀ ਵੀ ਬਹੁਤ ਚੰਗੀ ਆ, ਹੈ ਜੀ।
15,000 ਰੁਪਏ ਦੀ, 15,000 ਦੀ ਵੱਛੀ ਕੱਟ ਦਾਂਗੇ।
ਲਓ ਬਾਈ ਜੀ, ਬਾਈ ਜੀ ਨੇ ਆਫਰ ਹੋਰ ਦਿੱਤਾ, ਕਹਿੰਦਾ ਕੋਈ ਵੀ ਵੀਰ ਵੱਛੀ ਛੱਡ ਕੇ ਜਾਊਗਾ, 15,000 ਰੁਪਏ ਦੀ ਵੱਛੀ ਅੱਜ ਹੀ ਕੱਟੀ ਜਾਊਗੀ, ਸੌਦਾ ਕਰਕੇ ਵੱਛੀ।
ਪਰ ਛੱਡਣੀ ਨਹੀਂ ਕਿਸੇ ਨੇ।
ਠੀਕ ਆ ਜੀ।
ਜਿਹੜੀ ਗੱਲ ਆ, ਅਗਲੇ ਨੂੰ ਵੀ ਪਤਾ ਵੀ ਛੱਡਾਂ ਕਾਹਤੋਂ ਮੈਂ।
ਵੱਛੀ ਸਾਡੀ 30,000 ਦੀ ਵਿਕਦੀ ਆ ਕੱਲੀ।
ਲੈ ਬਾਈ ਜੀ, ਵੱਛੀ ਬਾਈਆਂ ਨੂੰ ਅੱਜ ਹੀ ਕਹਿੰਦੇ ਸਾਡੀ ਵਿਕਦੀ ਆ ਤੇ 15,000 ਰੁਪਏ ਦੀ ਵੱਛੀ ਰੱਖੀ ਜਾਊਗੀ, ਕੋਈ ਵੀ ਵੀਰ ਵਹਿੜ ਲਊਗਾ ਤਾਂ।
ਪਹਿਲੀ ਗੱਲ ਛੱਡਣੀ ਨਹੀਂ ਕਿਸੇ ਨੇ।
ਠੀਕ ਹੈ ਜੀ। ਓਕੇ। ਤੇ ਦੂਜਾ ਨੰਬਰ ਜੀ?
ਦੂਜਾ ਨੰਬਰ ਜਰਸੀ ਆ ਗਈ ਜੀ, ਪੰਜਾਬ ਵਾਲੀ।
ਹਾਂਜੀ।
ਹਾਂਜੀ।
ਠੀਕ ਆ ਜੀ।
ਪੂਰੇ ਵੱਡੇ ਕੱਦ ਕਾਠ ਵਾਲੀ।
ਹਾਂਜੀ।
ਇਹਦੇ ਮਗਰ ਵੀ ਵੱਛੀ ਆ, ਐ ਸ਼ਹਿਰ ਵੱਛੀ ਇਹਦੇ ਮਗਰ ਬਹੁਤ।
ਲਓ ਬਾਈ ਜੀ, ਵੱਛੀ ਇਹਦੇ ਮਗਰ ਆ ਗਈ ਆ, ਇਹ ਸਹਿਰਾ।
ਐ ਸ਼ਹਿਰ।
ਵੱਛੀ ਪੂਰੀ ਚੰਗੀ ਆ। ਲਓ ਜੀ, ਵੱਛੀਆਂ ਵਾਲੀਆਂ ਹੀ ਆ।
ਹਾਂਜੀ।
ਬਹੁਤ ਚੰਗੀਆਂ ਵਹਿੜਾਂ, ਜਰਸੀ ਪੰਜਾਬ ਵਾਲੀ, ਰੀਜਨਲ, ਸੁਬਾ ਹੀ ਸੂਈ ਵੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਹਾਂਜੀ ਬਾਈ ਜੀ, ਜੇਰ ਦੋਨਾਂ ਦੀ ਤੁਹਾਨੂੰ ਪਹਿਲਾਂ ਹੀ ਵਿਖਾਤੀ ਸੀ, ਦੁਬਾਰਾ ਵੇਖ ਲਓ, ਦੋਨਾਂ ਗਾਂਆਂ ਦੀ ਜੇਰ ਕੰਪਲੀਟ ਆ।
ਇਹਦੀ ਵੀ ਕੰਪਲੀਟ ਆ।
ਆ ਬੱਠਲ ਦੇ ਵਿੱਚ ਬਾਈ ਜੀ ਹੁਣੀ ਰੱਖੀ ਬੈਠੇ ਆ, ਬਾਕੀ ਬਾਈ ਜੀ ਹੁਣੀ ਤੁਹਾਨੂੰ ਸੁਣੀ ਜਾਂਦੇ ਆ, ਆਂਹਦੇ ਸਾਡੇ ਨੂੰ ਜੇਰ ਦੀ ਫੁੱਲ ਗਾਰੰਟੀ
ਇਹਦਾ ਵੀ ਬੋਲਾ 3-4 ਕਿਲੋ ਕੱਢਿਆ ਵਾ ਆਪਣਾ ਜੀ।
ਠੀਕ ਆ ਜੀ।
ਕਿਉਂਕਿ ਮੰਨ ਕੇ ਚੱਲੋ ਇਹਨਾਂ ਨੂੰ ਬੋਲਾ ਬਲਾ ਪਿਆ ਦਈਏ ਨਾ, ਜੇਰ ਜੂਰ ਵਧੀਆ ਪੈ ਜਾਂਦੀ ਆ।
ਹਾਂਜੀ।
ਨਾਲੇ ਮਾੜੇ ਮੋਟੇ ਥਣ ਖਾਲੀ ਹੋ ਜਾਂਦੇ ਆ,
ਬਾਈ ਜੀ, ਪਿਆਰ ਹੀ ਬਹੁਤ ਆ। ਤੇ ਤੋਰ ਝਾਲੇ ਦੀ ਵੀ ਚੈੱਕ ਕਰਾ ਦਿਓ ਜੀ। ਕਿੰਨਾ ਕੁ ਪਾ ਦੂੰ ਅੰਦਾਜ਼ਾ ਦੁੱਧ ਇਹ?
ਦੁੱਧ ਬਈ ਨਾਰਮਲੀ ਇਹਨੂੰ 20 ਕਿਲੋ ਪਾਉਣਾ ਚਾਹੀਦਾ।
ਹੱਕ ਵੀ ਬਣਦਾ।
ਹਾਂਜੀ।
ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਚੰਗੀ ਵਹਿੜ ਪੰਜਾਬ ਵਾਲੀ ਜਰਸੀ। ਤੇ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ ਵੀਰੇ, ਤਸੱਲੀ ਪਰਖ ਤੁਸੀਂ ਆਪ ਹੀ ਕਰਨੀ ਆ। ਚਾਰੇ ਥਣ ਪੂਰੇ ਗੈਪ ਚ, ਹੱਥੀਂ ਚੁਆਈ ਵਾਲੇ ਮੁੱਠੀ ਵਾਲਾ ਥਣ ਲੱਗਿਆ ਵਾ ਵੀਰੇ ਇਹਨੂੰ ਵੀ। ਸੋਹਣੀ ਸੁਨੱਖੀ ਵਹਿੜ ਆ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ।
ਬਹੁਤ ਇੱਕ ਨੰਬਰ ਨਿਕਲੀ ਹੈ।
ਠੀਕ ਆ ਬਾਈ ਜੀ, ਸੀਲ ਠੰਡੀ ਆ, ਦੋਨੇ ਹੀ ਵਹਿੜਾਂ, ਦੋਨੇ ਹੀ ਵੱਛੀਆਂ ਵਾਲੀਆਂ।
ਗਾਰੰਟੀ ਹੋਊਗੀ ਜੇ ਕੋਈ ਬੰਦਾ ਆਨਲਾਈਨ ਵੀ ਮੰਗਾਉਂਦਾ ਹੈਗਾ ਜੀ।
ਠੀਕ ਆ ਬਾਈ ਜੀ, ਹਰ ਇੱਕ ਪੱਖੋਂ ਬਾਈ ਜੀ ਉਹਨਾਂ ਦੀ ਗਾਰੰਟੀ ਆ।
ਹਾਂਜੀ ਹਾਂਜੀ।
ਜੇ ਕੋਈ ਆਨਲਾਈਨ ਵੀ ਮੰਗਾ ਸਕਦਾ ਤਾਂ। ਲਓ ਜੀ।
ਅਗਲਾ ਦੇ ਘਰੇ ਉੱਤਰ
ਨੇੜ ਤੋਂ ਥਣ ਲੇਵਾ ਚੈੱਕ ਕਰ, ਘਰੇ ਗੱਡੀ ਤੋਂ ਉਤਾਰ ਕੇ ਬਾਈ ਜੀਆਂ ਦੇ ਤਸੱਲੀ ਕਰਕੇ ਰੱਖ ਸਕਦਾ। ਦੁੱਧ ਵਾਲੀਆਂ ਨਾੜਾਂ ਦੇ ਨਾਲ ਹਵਾਨਾ।
ਸੁੱਖ ਨਾਲ ਭਰਿਆ ਪਿਆ। ਲੈ ਚਲੋ ਜੀ। ਮੁੱਲ ਬਾਈ ਜੀ ਤੋਂ
ਸੜਾਂ ਸੁੜਾਂ ਲੋਕਾਂ ਦੀਆਂ।
ਇਹਦਾ ਵੀ ਪੁੱਛੀ ਜਾਂਦੇ ਆ, ਪੁੱਛ ਲੈਂਦੇ ਜੀ। ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਬਾਈ ਜੀ?
ਇਹਦਾ ਵੀ ਮੰਨ ਕੇ ਚੱਲੋ ਜੀ ਬਰਾਬਰੀ ਕਰ ਦਿੰਨੇ ਆਂਗੇ, ਜੋੜਾ ਕੋਈ ਬੰਦਾ ਲੈ ਲੈ ਤਾਂ ਚਾਹਵਾਨ ਹੋਵੇ ਕੋਈ ਵੀ।
ਹਾਂਜੀ।
ਮੰਨ ਕੇ ਚੱਲੋ ਮੁੱਲ ਕਰਨ 80 85 ਦਾ ਵੀ ਹੈ ਜੀ।
ਹਾਂਜੀ।
ਜੇ ਕਸਾਈਆਂ ਚ ਪੈਣਾ ਤਾਂ।
ਹਾਂਜੀ।
75,000 ਦੀ ਵੀ ਦੇ ਦਾਂਗੇ।
ਜੇ ਜੋੜਾ ਇਕੱਠਾ ਹੀ ਲਵੇ ਕੋਈ?
ਫਿਰ ਕੋਈ ਮਾਣ ਤਾਣ ਖੁੱਲ੍ਹਾ ਕਰ ਦਾਂਗੇ ਜਿਹੜੀ।
ਲਓ ਬਾਈ ਜੀ, ਜੋੜਾ ਇਕੱਠਾ ਹੀ ਲਵੇ ਬਾਈ ਜੀ ਤੇ ਖੁੱਲ੍ਹਾ ਮਾਣ ਤਾਨ ਕਰ ਦਿਆਂਗੇ।
100 ਕਿਲੋਮੀਟਰ ਤੱਕ ਪਹੁੰਚ।
100 ਕਿਲੋਮੀਟਰ ਵਾਟ ਤੀਕ ਬਾਈ ਜੀ ਆਫਰ ਬਾਈਆਂ ਨੇ ਪਹੁੰਚ ਦਿੱਤੀ।
ਬਸ ਜੋੜੇ ਚ ਹੋਊਗੀ।
ਜੋੜੇ ਚ ਬਾਈ ਜੀ, ਕੱਲੀ ਚ ਕੋਈ ਨਹੀਂਗਾ। ਕੱਲੀ ਦੀ ਕੋਈ ਵੀਰ ਨਾ ਝਾਕ ਰੱਖੇ ਵੀ ਕਹੀ ਸੀਗੀ, ਕਹੀ ਜ਼ਰੂਰ ਆ, ਪਰ ਬਾਈਆਂ ਨੇ ਜੋੜੇ ਦੀ ਪਹੁੰਚ ਕਹੀ ਆ ਵੀਰ ਮੇਰੇ।
ਗੱਲ ਹੋਈ ਜਾਂਦੀ ਸੀਗੀ ਉਹ।
ਤੇ ਮੋਬਾਈਲ ਨੰਬਰ ਬਾਈਆਂ ਜੀ ਤੋਂ, ਬਾਈ ਜੀ ਤੋਂ ਪੁੱਛ ਦਿੰਦੇ। ਬਾਈ ਜੀ, ਆਪਣਾ ਮੋਬਾਈਲ ਨੰਬਰ?
8847219571।
ਇੱਕ ਵਾਰੀ ਫੇਰ ਦੇ ਦਿਓ।
8847601402।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਵੀਰ ਜੀ, ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।